ਦੇਖੋ ਜੀ, ਅੱਜ ਅਸੀਂ ਕਾਰਪੋਰੇਸ਼ਨ ਦੇ ਵਿੱਚ ਆਏ ਹਾਂ। ਸ਼ਨੀਵਾਰ ਨੂੰ ਜਿਹੜੀ ਵਾਰਡਬੰਦੀ ਆ, ਉਹ ਮੁਕੰਮਲ ਹੋ ਚੁੱਕੀ ਹੈ ਸ਼ਨੀਵਾਰ ਦੀ। ਅੱਜ ਮੰਗਲਵਾਰ ਦੇ ਕਰੀਬ ਮੰਗ ਇੱਕ ਵੱਜ ਕੇ ਗਿਆਰਾਂ ਮਿੰਟ ਹੋ ਗਏ, ਹੁਣ ਤੱਕ ਜਿਹੜਾ ਨਕਸ਼ਾ ਉਹ ਡਿਸਪਲੇ ਨਹੀਂ ਕਰਿਆ ਗਿਆ। ਕਾਨੂੰਨ ਦੀਆਂ ਧੱਜੀਆਂ ਇਹ ਸਰਕਾਰ ਉਡਾ ਰਹੀ ਹੈ। ShiromaniAkaliDal ਕਦਾਚਿਤ ਬਰਦਾਸ਼ਤ ਨਹੀਂ ਕਰੂਗਾ। ਔਰ ਮੈਂ ਅਲਟੀਮੇਟਮ ਵੀ ਦਿੰਦਾ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ ਜੇਕਰ ਦੁਪਹਿਰ ਬਾਅਦ ਤੱਕ ਨਕਸ਼ਾ ਨਾ ਲੱਗਿਆ ਤਾਂ ਇਹ ਦੇਖੋ ਫਿਰ ShiromaniAkaliDal ਇਹ ਕਾਰਪੋਰੇਸ਼ਨ ਦਾ ਅਸੀਂ ਘਿਰਾਓ ਕਰਾਂਗੇ ਵੱਡੇ ਪੱਧਰ ਤੇ। ਔਰ ਜਿੰਨਾ ਵੀ, ਕਿਉਂਕਿ ਇਹਨਾਂ ਨੇ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਉਹਨਾਂ 'ਚ ਕਾਗਜ਼ ਵੀ ਕੱਟੇ, ਕਿਉਂਕਿ ਇਹ ਝੂਠ ਬੋਲ ਕੇ ਔਰ ਜਿਹੜੀ ਚੋਰ ਬਜ਼ਾਰੀ ਰਾਹੀਂ ਕਾਰਪੋਰੇਸ਼ਨ ਜਿੱਤਣਾ ਚਾਹ ਰਹੇ ਹੈ। ਅਸੀਂ ਇਹਦੇ ਕੋਰਟ ਦਾ ਦਰਵਾਜ਼ਾ ਵੀ ਖੜਕਾ ਰਹੇ ਹਾਂ। ਸਾਡੀਆਂ ਜਿਹੜੀਆਂ ਪਟੀਸ਼ਨਾਂ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਦੋ ਦਿਨਾਂ 'ਚ ਪੈ ਜਾਣੀਆਂ ਔਰ ਕਾਨੂੰਨੀ ਤੌਰ ਤੇ ਵੀ ਲੜਾਈ ਲੜਾਂਗੇ ਔਰ ਸੜਕਾਂ ਤੇ ਲੜਾਈ ਵੀ ਲੜਾਂਗੇ। ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਵੀ ਕਹਿਣਾ ਕਿ ਤੁਸੀਂ ਇਹ ਸ਼ਹਿਰ ਦੇ ਐਮਐਲਏ ਹੋ, ਇੱਥੇ ਮੇਅਰ ਵੀ ਰਹੇ ਹੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਗੱਲ ਨਾ ਕਰਨੀ ਪੈ ਜੇ ਸਾਨੂੰ ਜਿਹੜੀ ਅਸੀਂ ਚਾਹੁੰਦੇ ਨਹੀਂ। ਕਿਰਪਾ ਕਰਕੇ ਸਾਰਿਆਂ ਦਾ ਹੱਕ ਹੈ, ਸਾਰੀਆਂ ਪਾਰਟੀਆਂ ਦਾ ਰਾਈਟ ਹੈ ਚੋਣ ਲੜਨਾ, ਤੇ ਅੱਜ ਤੁਸੀਂ ਉਹਨਾਂ ਨੂੰ ਹੱਕ ਤੋਂ ਵਾਂਝਾ ਕਰਨ ਜਾ ਰਹੇ ਹੋ। ਕਿਉਂ ਨਹੀਂ ਲਾ ਰਹੇ? ਕਿਉਂ ਤੁਹਾਡੇ ਦਿਲ 'ਚ ਪਾਪ ਹੈ? ਕਿਉਂ ਤੁਸੀਂ ਇਹਨੂੰ ਲੇਟ ਕਰ ਰਹੇ ਹੋ? ਇਹਦੇ ਪਿੱਛੇ ਕੀ ਕਾਰਨ ਹੈ, ਇਹ ਕਮਿਸ਼ਨਰ ਸਾਹਿਬ ਦੱਸਣ। ਮੇਰਾ ਫੋਨ ਨਹੀਂ ਚੱਕਿਆ, ਮੈਂ ਦੋ ਵਾਰੀ ਕਮਿਸ਼ਨਰ ਸਾਹਿਬ ਨੂੰ ਕਰ ਲਿਆ ਤੇ ਸੰਯੁਕਤ ਕਮਿਸ਼ਨਰ ਸਾਹਿਬ ਨੂੰ ਕਰ ਲਿਆ। ਸੋ ਪਤਾ ਨਹੀਂ ਸਰਕਾਰ ਕਿਉਂ ਬੁਖਲਾਈ ਹੋਈ ਹੈ।
ਪਰਮਿੰਦਰ ਜੀ, ਸਿਰਫ ਅਕਾਲੀ ਦਲ ਹੀ ਆਇਆ, ਬੀਜੇਪੀ, ਕਾਂਗਰਸ ਜਾਂ ਹੋਰ ਅਸੀਂ ਗੱਲ ਕਰੀਏ, ਉਹ ਕੋਈ ਪਾਰਟੀ ਨਹੀਂ ਆਈ, ਇਹਦਾ ਕੀ ਕਾਰਨ ਮੰਨਦੇ?
ਦੇਖੋ, ShiromaniAkaliDal ਨੇ ਹਮੇਸ਼ਾ ਪੰਜਾਬੀਆਂ ਲਈ ਲੜਾਈ ਲੜੀ ਹੈ, ਗਰਾਊਂਡ ਤੇ ਰਹਿ ਕੇ ਲੜਾਈ ਲੜੀ ਹੈ। ਔਰ ਇਹ ਜਿਹੜੀ ਇਹ mohali ਸ਼ਹਿਰ ਦੇ ਲੋਕਾਂ ਦੀ ਆਵਾਜ਼ ਦੀ ਲੜਾਈ ਹੈ। mohali ਸ਼ਹਿਰ ਦਾ ਵੋਟਰ ਜਿਹਨੂੰ ਮਰਜ਼ੀ ਵੋਟ ਪਾਵੇ, ਜਿਹੜਾ ਚੰਗਾ ਲੱਗਦਾ ਉਹਨੂੰ ਵੋਟ ਪਾਵੇ, ਪਰ ਜੇਕਰ ਕੋਈ ਪਾਰਟੀ ਉਹਨਾਂ ਦੇ ਹੱਕ ਖੋਏਗੀ ਜਾਂ ਉਹਨਾਂ ਨੂੰ ਹੱਕਾਂ ਤੋਂ ਵਾਂਝਾ ਰੱਖਣਾ ਚਾਹੇਗੀ ਤਾਂ ShiromaniAkaliDal ਕਦਾਚਿਤ ਬਰਦਾਸ਼ਤ ਨਹੀਂ ਕਰੇਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਵਾਰਡਬੰਦੀ ਜਿੰਨਾ ਮਰਜ਼ੀ, ਕਿਉਂਕਿ ਵੋਟ ਤਾਂ mohali ਸ਼ਹਿਰ ਦੇ ਲੋਕਾਂ ਨੇ ਪਾਣੀ ਹੈ। ਸਾਰਿਆਂ ਨੂੰ ਪਤਾ ਕਿ ਚੌਵੀ ਸੌ ਕਰੋੜ ਰੁਪਇਆ ਕਿਹਨੇ ਲਾਇਆ, ਸਾਰਿਆਂ ਨੂੰ ਪਤਾ ਕਿ ਇੱਥੇ ਇੰਟਰਨੈਸ਼ਨਲ ਏਅਰਪੋਰਟ ਕਿਹਨੇ ਬਣਾਇਆ, ਸਾਰਿਆਂ ਨੂੰ ਪਤਾ ਕਿ ਇੰਡੋਰ ਸਟੇਡੀਅਮ ਕਿਹਨੇ ਬਣਾਏ, ਸਾਰਿਆਂ ਨੂੰ ਪਤਾ ਕਿ ਰੋਡ ਕਨੈਕਟੀਵਿਟੀ ਕਿਸਨੇ ਬਣਾਈ, ਔਰ ਇਹ ਸ਼ਹਿਰ 'ਚ ਜਿਹੜੀ ਬਿਜਲੀ ਦੀ ਦੁਰਦਸ਼ਾ ਹੁੰਦੀ ਸੀਗੀ ਉਹ ਕਿਹਨੇ ਠੀਕ ਕੀਤੀ, ਕਿਹਨੇ ਜੁਡੀਸ਼ੀਅਲ ਕੰਪਲੈਕਸ ਬਣਾਇਆ, ਕਿਹਨੇ ਕੋਰਟ ਕੰਪਲੈਕਸ ਬਣਾਇਆ, ਕਿਹਨੇ ਜੋ ਜੋ ਵੀ ਕੰਮ ਹੋਏ। ਮੈਂ ਜੇ ਗਿਣਾਉਣ ਲੱਗਿਆ, ਮਾਈ ਭਾਗੋ ਇੰਸਟੀਚਿਊਟ, ਮਹਾਰਾਜਾ ਰਣਜੀਤ ਸਿੰਘ ਅਕੈਡਮੀ। ਅਸੀਂ ਮੰਗਾਂਗੇ ਐਨ ਜਿਹੜੀ ਇਹਨਾਂ ਤੋਂ ਵੋਟ ਹੈ, ਜਿਹੜੀ ਪੰਜਾਬ mohali ਸ਼ਹਿਰ ਦੇ ਲੋਕਾਂ ਤੋਂ ਕਾਰਗੁਜ਼ਾਰੀ ਦੇ ਆਧਾਰ ਤੇ ਵੋਟ ਮੰਗਾਂਗੇ। ਔਰ ਇਹਨਾਂ ਨੂੰ, ਇਹਨਾਂ ਨੇ ਕਿਹਾ ਸੀਗਾ ਨਾ ਸਾਨੂੰ ਸੱਥਾਂ 'ਚ ਸਵਾਲ ਕਰਿਓ, ਹੁਣ ਇਹਨਾਂ ਨੂੰ mohali ਸ਼ਹਿਰ ਤੋਂ ਸਵਾਲ ਸ਼ੁਰੂ ਕਰਾਂਗੇ ਔਰ ਕੱਲੇ ਕੱਲੇ ਵਾਰਡ ਦੇ ਵਿੱਚ, ਕੱਲੇ ਕੱਲੇ ਬੂਥ ਤੇ ShiromaniAkaliDal ਦੇ ਵਰਕਰ ਆਗੂ ਇਹਨਾਂ ਨੂੰ ਘੇਰਨਗੇ।
ਇੰਨਾ ਕੰਮ ਹੋਣ ਦੇ ਬਾਵਜੂਦ ਵੀ mohali ਦੇ ਵਿੱਚ ਕਿਉਂ ਵੋਟਾਂ ਨਹੀਂ ਪੈਂਦੀਆਂ ਤੁਹਾਨੂੰ ਜੀ?
ਤੁਸੀਂ ਇਹ ਦੇਖਿਓ, ਦੇਖੋ ਝੂਠ ਦੀ ਜਿਹੜੀ ਪੰਡ ਹੈ ਜਾਂ ਝੂਠ ਜਿਹੜੀ ਹੈ ਉਹ ਉਹ ਥੋੜਾ ਚਿਰ ਵਿਕਦਾ ਹੁੰਦਾ, ਪਰ ਝੂਠ ਬਹੁਤਾ ਸਮਾਂ ਨਹੀਂ ਖੜਦਾ ਹੁੰਦਾ। ਹੁਣ ਸੱਚਾਈ ਤੇ ਲੋਕ ਆ ਗਏ। ਦੇਖੋ ਤੁਹਾਡੇ ਸਾਹਮਣੇ ਅੱਜ ਬਲਾਕ ਸੰਮਤੀ ਦੇ ਵਿੱਚ ਜੋ ਪ੍ਰਦਰਸ਼ਨ ਰਿਹਾ ShiromaniAkaliDal ਦਾ, ਇਸ ਜ਼ਿਲ੍ਹੇ ਦੇ ਵਿੱਚੋਂ ਹੀ ਅੱਜ ShiromaniAkaliDal ਦੂਜੇ ਨੰਬਰ ਤੇ ਰਿਹਾ। ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਆਉਣ ਵਾਲੀਆਂ ਜਿਹੜੀਆਂ ਇਹ ਮਿਊਨਿਸਪਲ ਕੌਂਸਲਰ ਦੀਆਂ ਚੋਣਾਂ, ਇਹ ਬਹੁਤ ਵੱਡੇ ਮਾਰਜਨ ਨਾਲ ਔਰ ਵਧੀਆ ਤਰੀਕੇ ਨਾਲ ShiromaniAkaliDal ਇਹਨਾਂ ਤੇ ਪ੍ਰਦਰਸ਼ਨ ਕਰੇਗਾ।